ਇਹ ਪ੍ਰੋਗਰਾਮ ਦਾ ਹੀ ਰਿਵਿਊ ਕਰਦੇ ਸੀ, ਕਹਿੰਦੇ ਕਿਵੇਂ ਲੱਗਿਆ? ਤੇ ਇਹ ਬਾਈ ਕੇਡੀ ਆ, ਇਹ ਕਹਿੰਦਾ ਬਈ ਸਿਰਾ ਹੀ ਹੋ ਗਿਆ, ਬਹੁਤ ਵਧੀਆ। ਤੇ ਕਮਾਲਾਂ ਹੀ ਹੋ ਗਈਆਂ ਸਾਨੂੰ ਤਾਂ, ਜਾਣੀ ਕਿ ਜਿਹੜੇ ਬੰਦੇ, ਆਹ ਮੁੰਡਾ ਸੀ ਬਾਈ, ਇਹ ਕਹਿੰਦਾ ਯਾਰ ਤੁਰਦੇ ਨਹੀਂ ਪਿੰਡੋਂ, ਐਂ ਨਹੀਂ ਹੁੰਦਾ। ਕਹਿੰਦਾ ਅੱਜ ਵਾਲੀਆਂ ਗੱਲਾਂ ਸੁਣ ਕੇ ਐਂ ਲੱਗਿਆ ਵੀ ਯਾਰ ਬੰਦੇ ਤੁਰਨਗੇ, ਕਹਿੰਦਾ ਜਦੋਂ ਗੱਲ ਕਰਾਂਗੇ।
ਲੋਕ ਤਾਂ ਤੁਰਦੇ, ਲੋਕ ਤੁਰਦੇ ਹੀ ਹੁੰਦੇ ਆ। ਲੋਕਾਂ ਨੂੰ ਇੱਕ ਚੰਗੇ ਆਗੂ ਦੀ ਲੋੜ ਹੁੰਦੀ ਆ।
ਪਲੇਟਫਾਰਮ।
ਸਮਾਜ ਜਿੱਥੇ ਵੀ ਫਸਿਆ ਪਿਆ ਹੁੰਦਾ ਨਾ, ਉਹਨੂੰ ਨਿਕਲਣ ਵਾਸਤੇ ਉੱਥੋਂ ਕੁਛ ਚੰਗਾ ਚਾਹੀਦਾ ਹੁੰਦਾ, ਕੋਈ ਉਮੀਦ ਚਾਹੀਦੀ ਹੁੰਦੀ ਆ। ਜੇ ਤੂੰ ਕਹਵੇਂਗਾ ਨਾ, ਸਾਹ ਲੈਣਾ ਤੇ ਜਿਉਣਾ ਦੋ ਅੱਡ ਅੱਡ ਗੱਲਾਂ। ਲੋਕ ਸਾਹ ਲੈ ਰਹੇ ਆ, ਜਿਉਂ ਨਹੀਂ ਰਹੇ। ਹੈਂ, ਜਿੱਥੋਂ ਲੋਕਾਂ ਨੂੰ ਜਿਉਣ ਦੀ ਆਸ ਦਿਸਦੀ ਆ, ਉਹ ਸਾਧ ਦਾ ਡੇਰਾ ਹੋਵੇ,
ਕੁਛ ਵੀ ਹੋਵੇ,
ਉਹ ਗਾਉਣ ਵਾਲੇ ਦਾ ਅਖਾੜਾ ਹੋਵੇ, ਉਹ ਰੈਲੀ ਹੋਵੇ, ਉਹ ਪਾਰਟੀ ਹੋਵੇ, ਲੋਕ ਉੱਧਰ ਨੂੰ ਭੱਜ ਤੁਰਦੇ ਆ।
ਚਾਹੇ ਪਹਾੜ ਤੇ ਹੋਵੇ ਉਹ, ਹਾਂ, ਚਾਹੇ ਕਿ ਨਿਮਾਣਾ ਤੇ ਹੋਵੇ, ਉੱਥੇ ਜਾ ਵੜਨਗੇ।
ਉੱਥੇ ਵੀ ਵੜਦੇ ਆ। ਲੋਕਾਂ ਨੂੰ ਐਂ ਲੱਗਦਾ ਵੀ ਫਲਾਨੇ ਥਾਂ ਸਾਹ ਲੈਣ ਦੇ ਨਾਲ ਨਾਲ ਜ਼ਿੰਦਗੀ ਵੀ ਆ। ਵੈਂਟੀਲੇਟਰ ਨਾਲੋਂ ਤੇ ਸਾਡੇ ਘਰ ਦੇ ਮੰਜੇ ਨਾਲੋਂ ਬਾਹਲਾ ਫਰਕ ਹੈ ਨਹੀਂਗਾ। ਲੋਕ ਵੈਂਟੀਲੇਟਰਾਂ ਤੇ ਹੀ ਪਏ ਆ।
ਸਹੀ ਗੱਲ।
ਹੈਂ, ਵੈਂਟੀਲੇਟਰ ਵਾਲਾ ਬਸ ਮੰਜੇ ਤੇ ਪਿਆ ਰਹਿੰਦਾ, ਇਹ ਉੱਠ ਕੇ ਕੰਮ ਕਰ ਕਰਕੇ ਪੈ ਜਾਂਦੇ ਆ। ਹੈਂ, ਬੰਦੇ ਨੂੰ ਐਂ ਲੱਗੀ ਜਾਂਦਾ ਯਾਰ ਉਹੀ ਕਹੀ ਉਹੀ ਕੁਹਾੜੀ। ਆਹ ਫਰਕ ਆ।
ਬਿਲਕੁਲ।
ਸਵੇਰ ਤੋਂ ਉੱਠ ਕੇ ਚਾਹੇ ਮਜ਼ਦੂਰ ਆ, ਚਾਹੇ ਕਿਸਾਨ ਆ, ਚਾਹੇ ਕੋਈ ਦਿਹਾੜੀਦਾਰ ਆ, ਚਾਹੇ ਕੋਈ ਦੁਕਾਨਦਾਰ ਆ, ਸਵੇਰੋਂ ਉੱਠ ਕੇ ਉਹ ਕਮਰਸ਼ੀਅਲ ਹੀ ਸੋਚਦਾ, ਕਮਰਸ਼ੀਅਲ ਹੀ ਕਰਦਾ। ਤੇ ਸ਼ਾਮ ਨੂੰ ਉਹ ਬੰਦਾ ਸਿਰਫ ਪਲੈਨਿੰਗ ਆਪਦੇ ਕਮਰਸ਼ੀਅਲੀ ਸਿਸਟਮ ਦੀ ਬਣਾਉਂਦਾ, ਜਿਉਣ ਦੀ ਬਣਾਉਂਦਾ ਹੀ ਨਹੀਂ।
ਬਿਲਕੁਲ।
ਆਹ 1 ਘੰਟੇ ਦੇ ਵਿੱਚ ਬੰਦੇ ਨੂੰ ਐਂ ਲੱਗੂ ਯਾਰ ਵੀ ਮੈਂ ਵੀ ਹੈਗਾ ਯਾਰ।
ਯਾਰ ਅੰਦਰੋਂ ਬੰਦਾ ਭਰ ਜਾਂਦਾ, ਹਾਂ, ਯਾਨੀ ਕਿ ਫੁੱਲ ਹੋ ਜਾਂਦਾ ਅੰਦਰੋਂ, ਡੁੱਲਣ ਲੱਗ ਜਾਂਦਾ। ਹਾਂ। ਜਦੋਂ ਤੁਸੀਂ ਕਿਤੇ ਰੋੜਾ ਚੱਕਦਾ ਨਾ ਇੱਕ ਰੋੜਾ, ਤੁਹਾਨੂੰ ਐਂ ਲੱਗੂ ਵੀ ਅੱਜ ਮੈਂ ਕੁਛ ਕਰਤਾ ਜਦੋਂ ਤੁਹਾਨੂੰ ਅੱਜ ਕਿਸੇ ਨਵੀਂ ਗੱਲ ਦਾ ਪਤਾ ਲੱਗ ਗਿਆ, ਤੁਸੀਂ ਟਰੈਕਟਰ ਵਾਲੀ ਕੰਪਨੀ 'ਚ ਗਏ, ਤੁਹਾਨੂੰ ਪਤਾ ਲੱਗਿਆ ਵੀ ਟਰੈਕਟਰ ਬਣਦਾ ਕਿਵੇਂ ਆ, ਤੁਸੀਂ ਖੁਸ਼ੀ ਤੁਹਾਡੇ ਚਿਹਰੇ ਤੇ ਦਿਸੂ ਵੀ ਯਾਰ ਮੈਨੂੰ ਤਾਂ ਅੱਜ ਐਂ ਪਤਾ ਲੱਗ ਗਿਆ, ਤੇ ਪਤਾ ਹੀ ਨਹੀਂ ਸੀ ਇੰਜਣ ਕਿਵੇਂ ਕੰਮ ਕਰਦਾ।
ਦੁਨੀਆ ਲਈ।
ਜਿਹੜੀਆਂ ਇਹ ਚੀਜ਼ਾਂ ਨੇ, ਬਸ ਇਹਨਾਂ ਨੂੰ ਜਿਵੇਂ ਸੈਲੀਬ੍ਰੇਸ਼ਨ ਦੀ ਲੋੜ ਆ ਵੀ ਹਾਂ, ਆਹ ਦੇਖੋ ਯਾਰ, ਆਹ ਕਰੋ ਯਾਰ।
ਬਸ।
ਬਸ ਇਹ ਬੰਦਾ ਇੱਕ ਬਾਈ ਉਹ ਜਿਹੜਾ ਮਾਸਟਰ ਜੀ ਨੇ, ਜਿਹੜੇ ਉਹ ਦੱਸਦੇ ਆ ਸਾਇੰਸ ਵਾਲੀਆਂ ਚੀਜ਼ਾਂ ਬਾਰੇ, ਮੈਂ ਕਹਿੰਦਾ ਵੀ ਉਹਨਾਂ ਕੋਲੇ ਆਨੰਦ ਇੰਨਾ ਗਾ, ਇੰਨੇ ਖੁਸ਼ ਰਹਿੰਦੇ ਆ ਉਹ, ਤੇ ਇੰਨੀਆਂ ਥਾਵਾਂ ਤੇ ਜਾਂਦੇ ਆ, ਸਕੂਲਾਂ 'ਚ, ਸੱਥਾਂ 'ਚ ਜਾ ਜਾ ਕੇ ਦੱਸਦੇ ਆ ਵੀ ਸਾਇੰਸ ਕਿਵੇਂ ਕੰਮ ਕਰਦੀ, ਕਿਵੇਂ ਦਿਲ ਧੜਕਦਾ ਤੁਹਾਡਾ, ਕੀ ਕੀ ਹੁੰਦਾ। ਯਾਨੀ ਕਿ ਉਹੋ ਜਿਹੇ ਬੰਦਿਆਂ ਦੀ ਪਿੰਡਾਂ 'ਚ ਲੋੜ ਆ। ਰੁਚੀ ਰਾਮ ਸਾਹਨੀ ਸੀ ਬੰਦਾ, ਪੁਰਾਣਾ ਸੀ ਆਪਣਾ Punjab ਦਾ ਵਿਗਿਆਨੀ, ਕਿਹਨੂੰ ਪਤਾ ਉਹਦੇ ਬਾਰੇ? ਥੋੜੇ ਬੰਦਿਆਂ ਨੂੰ। ਉਹ ਸਾਡੇ ਆਦਰਸ਼ ਹੋਣੇ ਚਾਹੀਦੇ ਸਾਡੇ ਜਵਾਕਾਂ ਦੇ।
ਖੁਰਾਣਾ ਸਾਹਿਬ ਹੋਣੀਂ ਜੇਹੜੇ ਵਿਗਿਆਨੀ ਹੋਏ ਨੇ, ਹੁਣ ਜਿਹੜਾ ਵਾਈਸ ਚਾਂਸਲਰ ਸੀ ਅਰਵਿੰਦ, ਕਿੱਡਾ ਵੱਡਾ ਵਿਗਿਆਨੀ ਉਹ। ਤਾਂ ਉਹੇ ਜਿਹੇ ਬੰਦਿਆਂ ਨੂੰ ਅਸੀਂ ਪਿੰਡਾਂ 'ਚ ਬੁਲਾਈਏ, ਇਹੋ ਜਿਹੀਆਂ cycle ਰੈਲੀਆਂ ਤੇ ਆਉਣਗੇ ਆਪਣੇ ਕੋਲ?
ਆਉਣਗੇ।
ਵਾਈਸ ਚਾਂਸਲਰ ਆਊਗਾ ਇੱਥੇ, ਗੱਲਾਂ ਕਰੂਗਾ, ਉਹਨੂੰ ਚੰਗਾ ਲੱਗੂਗਾ। ਉਹਨੂੰ ਦੱਸਾਂ, ਪੁੱਛਾਂਗੇ ਵੀ ਆਹ ਕਿਵੇਂ ਕੰਮ ਕਰਦੀਆਂ ਆਹ ਚੀਜ਼ਾਂ, ਤੁਸੀਂ ਕਿਵੇਂ ਖੋਜ ਕਰਦੇ ਹੋ ਵੀ ਮਨੁੱਖ ਇੱਥੇ ਰਹਿ ਰਿਹਾ ਸੀ, ਇੰਨੇ ਸਾਲ ਪੁਰਾਣਾ ਸੀ, ਸਾਡੇ ਜਵਾਕਾਂ ਨੂੰ ਪਤਾ ਲੱਗੂ, ਉਹਨਾਂ ਦੀ ਰੁਚੀ ਬਣੂ। ਹੁਣ ਅਸੀਂ ਕਹਿੰਦੇ ਆਂ ਵੀ ਹਿਸਟਰੀ ਸਾਡੀ ਰੁਚੀ ਹੋਈ ਨਹੀਂ ਹੈਗੀ, ਫਿਰ ਤਾਂ ਹੀ ਬਣੂ ਜੇ ਆਪਾਂ ਚੰਗੇ ਬੰਦੇ ਆਉਣਗੇ।
ਯਾਰ, ਹਿਸਟਰੀ 'ਚ ਉਹ ਛਿੱਤਰ ਖਾਧੇ। ਆਹ ਹਰਭੇਜ ਮੇਰੇ ਨਾਲ ਕੰਮ ਕਰਨ ਲੱਗ ਗਿਆ, ਹਿਸਟਰੀ ਦਾ ਟੀਚਰ, ਵੀਡੀਓ ਬਣਾਉਣ ਲੱਗ ਗਿਆ। ਮੈਂ ਕਹਿੰਦਾ ਵੀ ਉਹਦੀਆਂ ਵੀਡੀਓ ਮਿਲੀਅਨਾਂ 'ਚ ਜਾਂਦੀਆਂ ਹਿਸਟਰੀ ਦੀਆਂ। ਹਾਂ, ਤੇ ਉਹਨੇ ਹਿਸਟਰੀ ਨੂੰ ਇੰਟਰਸਟਿੰਗ ਬਣਾ ਤਾ ਯਾਰ।
ਬਹੁਤ, ਜਾਣੀ ਕਿ ਇੱਕ ਤਾਂ ਵਿਜ਼ੂਅਲ ਬਹੁਤ ਸੋਹਣਾ ਕਰਦਾ ਉਹ ਚੀਜ਼ਾਂ ਨੂੰ, ਮਤਲਬ ਕੈਮਰਾ, ਹਨਾ, ਪੇਸ਼ਕਾਰੀ ਵੀ ਬਹੁਤ ਸੋਹਣੀ ਆ ਤੇ ਲੋਕਾਂ 'ਚ ਭੁੱਖ ਪੈਦਾ ਕਰਤੀ ਉਹਨੇ। ਲੋਕ ਕਹਿੰਦੇ ਹਿਸਟਰੀ ਨਹੀਂ ਪੜ੍ਹਦੇ, ਉਹ ਕਹਿੰਦੇ
ਬੋਰਿੰਗ ਸੀ ਨਾ ਪਹਿਲਾਂ।
ਪਹਿਲਾਂ ਜਿਵੇਂ ਕੋਈ ਪਿੰਡ 'ਚ ਪੁਰਾਣਾ ਘਰ ਪਿਆ, ਹਵੇਲੀ ਪਈ ਆ, ਉਹਨੂੰ ਐਂ ਹੁੰਦਾ ਵੀ ਯਾਰ ਪੁੱਛੀਏ ਵੀ ਕਿਵੇਂ ਸੀ, ਕਿਵੇਂ, ਉਹ ਚੀਜ਼ ਇੰਟਰਸਟ ਹੋ ਜਾਂਦਾ ਪੈਦਾ, ਉਹ ਚੀਜ਼ ਇੱਥੇ ਹੈਗਾ ਇੰਟਰਸਟ।
ਉਹ ਯਾਰ, ਦੁਨੀਆ ਦੇ ਹਰ ਚੀਜ਼, ਵਿਗਿਆਨ, ਮੈਥ ਪੜ੍ਹਾਉਣ ਵਾਲੇ ਦਾ ਤਰੀਕਾ ਬੋਰਿੰਗ ਹੋ ਸਕਦਾ, ਚੀਜ਼ ਬੋਰਿੰਗ ਨਹੀਂ ਗੀ।
ਲਿਆਉਣਾ, ਮੈਂ ਦੁੱਧ ਲੈ ਆਊਂਗਾ, ਘਰ ਦੇ ਫੋਨ ਕਰੀ ਜਾਂਦੇ ਆ, ਕਹਿੰਦੇ ਦੁੱਧ ਲਿਆਉਣਾ, ਮੈਂ ਕਿਹਾ ਮੈਂ ਲੈ ਆਊਂ ਆਪੇ।
ਹਾਂ, ਕਬੀਲਦਾਰੀ ਸ਼ੁਰੂ ਹੋ ਗਈ ਆ।
ਹੋਰ ਬਾਈ।
ਹੁਣ ਸ਼ੁਰੂ ਹੋ ਗਈ ਆ ਕਬੀਲਦਾਰੀ cycle
ਜਿਹੜੀ ਗੱਲ ਕਰਦੇ ਜਿਉਂ ਲਿਆ ਜਿਹੜਾ ਘੰਟਾ ਜਿਉਣਾ ਸੀ।
ਇਹਦਾ ਪਹਿਲਾਂ ਐਡਜਸਟ ਕਈ ਵਾਰੀ ਤਾਂ ਫਿਰ ਕਿਸੇ ਨੂੰ ਕਹਿਣਾ ਪੈਂਦਾ, ਬਾਈ ਤੂੰ ਲਿਆ ਦੀਂ ਦੁੱਧ ਯਾਰ।
ਨਹੀਂ, ਨਹੀਂ, ਉਹੀ ਆਪਦੇ ਵਾਸਤੇ ਆ ਬਈ।
ਸ਼ਿੰਦਾ ਮੈਂਬਰ ਕਰੀ ਜਾਂਦਾ। ਹਾਂ ਵੀਰੇ, ਇੱਥੇ ਹੀ ਆ ਵੀਰੇ, ਰਾਹ ਦੇ ਵਿੱਚ ਬਾਈ ਹੁਣਾਂ ਕੋਲੇ ਰੁਕ ਗਏ ਸੀਗੇ। ਖੜ੍ਹ ਜਾਓ, ਖੜ੍ਹ ਜਾਓ। ਆ ਗਏ, ਆ ਗਏ। Okay, okay. ਤੇ ਬਹੁਤ ਬਾਈ ਵਧੀਆ ਲੱਗਿਆ।
ਜਿਉਂਦੇ ਰਹੋ।
ਤੇ ਵਧੀਆ ਤੁਸੀਂ, ਖੁਸ਼ੀ ਹੋਈ ਸਾਨੂੰ, ਤੁਸੀਂ ਆਏ, ਚੰਗੀਆਂ ਗੱਲਾਂ ਕੀਤੀਆਂ। ਬਾਕੀ ਤੁਸੀਂ ਯਾਰ ਹਮੇਸ਼ਾ ਹੀ positive ਗੱਲ ਕਰਦੇ ਹੋ, ਚੰਗੀਆਂ। ਆਪਾਂ ਪਿੰਡਾਂ 'ਚ ਵੀ ਨਾ positive ਬੰਦੇ ਹੀ ਪੈਦਾ ਕਰਨੇ ਆ, ਪਿੰਡਾਂ ਦੇ ਵਿੱਚ ਕੋਈ ਨੈਗੇਟਿਵ ਨਾ ਹੋਵੇ। ਇਹੋ ਜਿਹੇ ਉਹਨਾਂ ਕੋਲੇ ਬੰਦੇ ਲਿਆਈਏ ਆਪਾਂ, ਚੰਗੇ ਬੰਦੇ ਲਿਆਈਏ, ਆਪ ਮੁੰਡਿਆਂ ਨੂੰ ਵੀ ਬੋਲਣ ਲਾਈਏ, ਯਾਰ ਤੁਸੀਂ ਵੀ ਬੋਲੋ ਚੀਜ਼ਾਂ ਬਾਰੇ। ਚੰਗੀਆਂ ਚੀਜ਼ਾਂ ਬਾਰੇ ਬੋਲਣ ਲੱਗ ਗਏ, ਮਾੜੀਆਂ ਆਪਣੇ ਆਪ ਖਤਮ ਹੋ ਜਾਣੀਆਂ। ਜਿਵੇਂ ਮਾਸਟਰ ਜੀ ਬੋਲੇ ਸੀ, ਯਾਰ ਨਸ਼ਿਆਂ ਦੀ ਗੱਲ ਕਰੋ ਹੀ ਨਾ, ਮਤਲਬ ਉਹ ਆਪਣੇ ਆਪ ਹੀ ਡਿਲੂਟ ਹੋ ਜਾਣਾ। ਜੇ ਹੁਣ ਆਪਾਂ ਕਰਦੇ ਆਂ, ਉਹ ਬੰਦੇ ਜਿਹੜੇ ਭਰਾ ਸਾਡੇ ਲੱਗੇ ਲੁੱਗੇ ਹੁੰਦੇ, ਉਹਨਾਂ ਨੂੰ ਨਾ ਹੋਰ ਹੀ ਜਿਹਾ ਮਹਿਸੂਸ ਹੁੰਦਾ। ਉਹ ਤਾਂ ਆਪਣੇ ਤੋਂ ਭੱਜਣ ਲੱਗ ਜਾਂਦੇ ਆ, ਜੇ ਆਪਾਂ ਬੰਦੇ ਨੂੰ ਕਹਿਣ ਲੱਗ ਜਾਈਏ, ਯਾਰ ਤੂੰ ਚਿੱਟਾ ਚੁੱਟਾ ਲਾਉਣ ਵਾਲੇ ਨੂੰ ਮਿਲ ਗਏ। ਦੇਖੋ, ਊਂ ਆਪਣੀ ਮੁਹੱਬਤ ਪਿਆਰ ਹੁੰਦੀ ਆ।
ਤਵਾ ਸਵੇਰੇ ਪਹਿਲਾਂ ਸ਼ਰਾਬ ਵਾਲੇ ਤੇ ਰੱਖ।
ਨਹੀਂ, ਫਿਰ ਐਂ ਤਾਂ ਮਾੜਾ ਜਿਹਾ ਚਾਹੀਦਾ ਵੀ ਆ। ਹੁਣ ਕਈ ਬੰਦੇ ਰਾਤ ਨੂੰ ਮਤਲਬ ਇੰਨੀ ਪੀ ਲਈ, ਸਵੇਰੇ ਉੱਠੇ ਨਹੀਂ ਜਾਂਦਾ। ਤੇ ਉਹ ਫਿਰ ਐਂ ਤਾਂ ਮਾੜੀ ਮਾੜੀ ਤਾਂ ਉਹਨਾਂ ਦੀ ਥੋੜ੍ਹੀ ਥੋੜ੍ਹੀ ਸਹਿੰਦੀ ਸਹਿੰਦੀ ਗੱਲ ਕਰਨੀ ਚਾਹੀਦੀ ਆ। ਐਂ ਫਿਰ ਉਹਨਾਂ ਦੀਆਂ ਭਾਵਨਾਵਾਂ ਭੜਕ ਜਾਂਦੀਆਂ ਬਾਈ ਫਿਰ।
ਹਾਂ।
ਉਹ ਜਿਵੇਂ ਮੂਸੇ ਵਾਲੇ ਦਾ ਗੀਤ ਆ 295, ਉਹ ਫਿਰ ਲਵਾ ਸਕਦੇ ਆ ਆਪਣੇ ਤੇ ਇਹ ਇਕੱਠੇ ਹੋ ਕੇ ਯੂਨੀਅਨ।
ਨਹੀਂ, ਨਹੀਂ, ਤੁਹਾਡਾ ਕੰਮ ਬਹੁਤ ਵਧੀਆ ਹੈ। ਮੈਂ ਕਹਿੰਦਾ ਸਿਰਾ ਸਵਾਦ ਆ ਗਿਆ ਯਾਰ।
ਤੇ ਅਸੀਂ ਬਾਈ ਜੰਗਲ ਲਾਇਆ ਇੱਕ 9 ਕਨਾਲ ਚ, ਛੀਨੀਵਾਲ ਖੁਰਦ ਦੇ ਦਵਾਨੇ ਦੇ ਰਾਹ ਚ। ਉੱਥੇ ਜਾਣੀ ਕਿ 300-400 ਟਰਾਲੀ ਸੀਗੀ ਉਹਦੀ ਪਈ ਕਚਰੇ ਦੀ, ਮਲਬੇ ਦੀ।
ਕਚਰੇ ਦੀ।
ਵਾਹ। ਉੱਥੇ ਤੁਸੀਂ ਕਦੇ ਲੰਘੇ ਤਾਂ ਦੇਖਿਓ, ਕੱਲ੍ਹ ਖੰਜੂਰਾਂ ਲਾਈਆਂ ਅਸੀਂ ਮੂਹਰੇ ਮੂਹਰੇ ਫਰੰਟ ਤੇ। ਤੇ ਵਾੜ ਵੂੜ ਕਰਨੀ ਆ ਉੱਥੇ ਵਿੱਚ, ਯਾਨੀ ਕਿ ਗੇੜਾ ਦੇਣ ਨੂੰ ਟਰੈਕ ਬਣਾ ਦੇਣਾ ਵਧੀਆ ਕੱਚਾ, ਤੇ ਬਹੁਤ ਸੋਹਣੀ ਜਗ੍ਹਾ ਬਣਨੀ।
ਜਿੱਥੇ ਕੂੜਾ ਸੀ ਉੱਥੇ ਸਵਰਗ ਬਣ ਗਿਆ।
ਹਾਂ।
ਜਿੱਥੇ ਨਰਕ ਸੀ ਉੱਥੇ ਸਵਰਗ।
ਹਾਂ, ਨੈਗੇਟਿਵ ਚੀਜ਼ ਬਾਰੇ ਤੁਸੀਂ ਸੋਚਣਾ ਬੰਦ ਕਰ ਦਿਓ। ਤੁਹਾਡੇ ਤੇ ਨੈਗੇਟਿਵ ਚੀਜ਼ ਐਂ ਮਾੜੀ ਜਿਹੀ ਵੀ ਅਸਰ ਨਾ ਕਰੇ। ਅੱਜ ਮੈਨੂੰ ਸਵੇਰੇ ਸਵੇਰੇ ਬੰਦਾ ਨੈਗੇਟਿਵ ਜਿਹੀ ਗੱਲ ਦੱਸਣਾ ਚਾਹੁੰਦਾ, ਮੈਂ ਕਿਹਾ ਨਹੀਂ ਨਹੀਂ ਕੋਈ ਗੱਲ ਨਹੀਂ। ਉਹ ਫਿਰ ਦੱਸੇ, ਮੈਂ ਕਿਹਾ ਨਹੀਂ ਨਹੀਂ ਕੋਈ ਗੱਲ ਨਹੀਂ। ਉਹ ਕਹਿੰਦਾ ਨਹੀਂ ਗੱਲ ਸੁਣ। ਮੈਂ ਕਿਹਾ ਯਾਰ ਕੋਈ ਗੱਲ ਹੀ ਨਹੀਂ, ਪਰਵਾਹ ਹੀ ਨਹੀਂ ਹੈ ਗੱਲ। ਮੈਂ ਕਿਹਾ ਨਹੀਂ, ਕਹਿੰਦਾ ਉਹਦਾ ਹੱਲ ਕਰਨਾ। ਮੈਂ ਕਿਹਾ ਉਹਦਾ ਹੱਲ ਹੈ ਹੀ ਨਹੀਂ, ਆਪਾਂ ਗੱਲ ਹੀ ਨਹੀਂ ਉਹਦੇ ਬਾਰੇ ਗੱਲ ਕਰਨੀ, ਬਸ ਤੂੰ ਗੱਲ ਤੇ ਕਾਟੀ ਮਾਰ ਦੇ। ਤੇ ਉਹ ਯਾਨੀ ਕਿ ਹਲੇ ਤੱਕ ਵੀ ਮੈਂ ਸੁਣੀ ਨਹੀਂ।
ਫੈਲੀ ਨਹੀਂ ਰਹਿ ਗਈ ਉੱਥੇ।
ਹੈਂ?
ਉੱਥੇ ਹੀ ਰਹਿ ਗਈ ਨੈਗੇਟਿਵਿਟੀ ਉਹ।
ਉਹ ਉੱਥੇ ਹੀ ਰਹਿ ਗਈ। ਜੇ ਉਹ
ਘਰ ਦੇ ਵਿੱਚ ਵੀ ਇੱਕ ਬੰਦਾ ਹੁੰਦਾ ਗਾ, ਵੀਹੀ ਦੇ ਵਿੱਚ ਵੀ ਇੱਕ ਬੰਦਾ ਹੁੰਦਾ ਗਾ, ਪਿੰਡ ਦੇ ਵਿੱਚ ਵੀ।
ਹੋਣਾ ਵੀ ਚਾਹੀਦਾ।
ਇਹ ਹੋਣੇ ਵੀ ਚਾਹੀਦੇ ਆ।
ਗੁਰੂਆਂ ਵੇਲੇ ਵੀ ਸੀਗੇ, ਗੁਰੂਆਂ ਨੇ ਆਪ ਨੂੰ ਸਿਖਾਇਆ ਹੈਗਾ।
ਹੋਣਾ ਹੀ ਚਾਹੀਦਾ।
ਫੇਰ ਹੀ ਕੁਛ ਚੰਗਾ।
ਸਾਡੇ ਵੀਰੇ ਬੱਚੇ ਆ ਗਰਾਊਂਡ ਦੇ, ਤੇ ਕੱਲ੍ਹ ਉਹ ਇੱਕ ਬੱਚਾ ਦਾ ਲੌਂਗ ਜੰਪ ਦੇ ਵਿੱਚ ਪੂਰੇ Punjab ਚੋਂ ਫਸਟ ਆਇਆ, ਪੂਰੇ Punjab, ਨੈਸ਼ਨਲ ਜਾਣਾ ਉਹਨੇ, ਤੇ ਦੋ ਬੱਚੇ ਸੈਕੰਡ ਆਏ। ਹੁਣ ਤੁਸੀਂ ਦੇਖੋ ਇੱਕ ਪਿੰਡ 'ਚ ਦੇ ਬੱਚੇ ਆ, ਉਹ Punjab ਲੈਵਲ ਦੀ ਪ੍ਰਾਪਤੀ ਆਈ ਆ, ਉਹਨਾਂ ਨੇ ਨੈਸ਼ਨਲ 'ਚ ਜਾਣਾ, ਤੇ ਕਿੱਥੇ ਵੱਡੇ ਵੱਡੇ ਸ਼ਹਿਰਾਂ 'ਚ, ਵੱਡੇ ਵੱਡੇ ਵਿੰਗ, ਵੱਡੇ ਵੱਡੇ ਸਕੂਲਾਂ 'ਚ ਉਹਨਾਂ ਨੇ ਲੱਖਾਂ ਰੁਪਈਆ ਇੰਸਟਰੂਮੈਂਟ ਤੇ ਲਾਇਆ ਹੁੰਦਾ, ਖੁਰਾਕ ਤੇ ਲਾਉਂਦੇ ਆ ਉਹਨਾਂ ਦੇ ਮਾਪੇ, ਤੇ ਪਿੰਡ ਦੇ ਬੱਚੇ ਇੱਥੋਂ ਤੱਕ ਪਹੁੰਚੇ ਆ, ਛੋਟੀ ਗੱਲ ਨਹੀਂ। ਮਤਲਬ ਅਸੀਂ ਲਗਾਤਾਰ 3 ਸਾਲ ਤੋਂ ਸਾਡੇ ਕੋਚ ਨੇ, ਪ੍ਰਾਈਵੇਟ ਤਨਖਾਹ ਦਿੰਦੇ ਆ ਉਹਨਾਂ ਨੂੰ। ਯਾਨੀ ਕਿ ਅਸੀਂ ਕਹਿੰਦੇ ਯਾਰ ਪਿੰਡ ਪਿੰਡ ਤੁਸੀਂ ਵੱਡੇ ਵੱਡੇ ਕੱਪ ਕਰਾ ਦਿੰਦੇ ਹੋ, ਉਹਦੇ ਨਾਲ ਆਰਗੇਨਾਈਜ਼ਡ ਢੰਗ ਦੇ ਨਾਲ ਤੁਸੀਂ 12-15 ਹਜ਼ਾਰ ਹਰ ਮਹੀਨੇ ਇੱਕ ਨੌਜਵਾਨ ਨੂੰ ਦੇਵੋ, ਜਿਹਨੂੰ ਕਹਿ ਦੋ ਵੀ ਇੱਕ ਤਾਂ ਡਿਸਿਪਲਨ ਚਾਹੀਦਾ ਸਾਨੂੰ, ਵੀ ਇੱਥੇ ਡਿਸਿਪਲਨ ਮਸਟ ਆ, ਖਿਡਾ ਭਾਵੇਂ ਤੂੰ ਘੱਟ ਲੈ ਇਹਨਾਂ ਨੂੰ, ਪੋਜੀਸ਼ਨਾਂ ਘੱਟ ਆ ਜਾਣ, ਡਿਸਿਪਲਨ ਆ। ਤੂਰ ਸਾਹਿਬ ਸਾਡੇ ਕੋਲੇ ਆਏ ਸੀਗੇ, ਉਹ ਯਾਨੀ ਕਿ ਉਹ ਆਪਣੇ ਹਰਨੇਕ ਸਿੰਘ ਸੋਹੀ ਪ੍ਰਿੰਸੀਪਲ ਸੀ, ਉਹ ਇਸੇ ਗੱਲ ਤੇ ਬੋਲੇ ਵੀ ਠੂਰ ਦਾ ਜਿਹੜਾ ਨਾਮ ਇੰਨਾ ਸੀ, ਫਿਰ ਉਹਨਾਂ ਨੇ ਬੰਦਿਆਂ ਦੇ, ਹਾਂ ਪ੍ਰਿੰਸੀਪਲ ਬਲਵੰਤ ਸੀਗੇ ਚੱਕਰ ਵਾਲੇ, ਉਹਨਾਂ ਨੇ ਨਾਮ ਲੈ ਕੇ ਬੋਲਿਆ ਵੀ ਆਹ ਮੁੰਡਾ ਜਦੋਂ ਗਰਾਊਂਡ 'ਚ ਜਾਂਦਾ ਸੀ ਐਂ ਹੁੰਦਾ ਸੀ, ਹੋਇਆ ਕੀ? ਅਨੁਸ਼ਾਸਨ ਜ਼ਿੰਦਗੀ 'ਚ ਕਿੰਨਾ ਜ਼ਰੂਰੀ ਆ ਬਈ। ਸਾਡੇ ਬੰਦੇ ਐਂ ਹੀ ਕਰਦੇ ਰਹਿੰਦੇ ਆ ਵੀ ਅਸੀਂ ਕਿਸੇ ਦੀ ਪਰਵਾਹ ਨਹੀਂ ਕਰਦੇ, ਅਸੀਂ ਤਾਂ ਐਂ ਕਰ ਦਿੰਦੇ ਹੁੰਦੇ, ਅਸੀਂ ਤਾਂ ਚੱਕ ਦਿੰਦੇ ਆ। ਯਾਨੀ ਕਿ ਸਾਨੂੰ ਪੰਜਾਬੀ ਬੰਦਿਆਂ ਨੂੰ ਅਨੁਸ਼ਾਸਨ ਬਾਰੇ ਦੱਸਣਾ ਹੀ ਨਹੀਂ ਚਾਹੀਦਾ, ਸਾਨੂੰ ਮੁਜ਼ਾਹਰਾ ਕਰਨਾ ਚਾਹੀਦਾ। ਆਹ ਬੰਦੇ ਦੇਖੋ ਅਨੁਸ਼ਾਸਨ ਕਰਕੇ ਕਿੱਥੇ ਲੰਘ ਗਏ, ਕਿਵੇਂ। ਯਾਨੀ ਕਿ ਬਹੁਤ ਲੋੜ।
ਜਿੰਦਾ ਉਦਾਹਰਨ ਲੋਕਾਂ ਦੀ ਲੋੜ ਆ। ਜਿੰਦਾ ਉਦਾਹਰਨ ਲੋਕਾਂ ਦੀ ਲੋੜ ਆ, ਪ੍ਰਚਾਰ ਦੀ ਲੋੜ ਨਹੀਂ, ਜਿੰਦਾ ਉਦਾਹਰਨ ਲੋਕਾਂ ਦੀ ਲੋੜ ਆ।
ਵੀ ਆਹ ਬੰਦਾ ਦੇਖੋ ਯਾਰ, ਆਹ ਐਂ ਹੋ ਗਿਆ। ਹੁਣ ਇੱਕ ਬੰਦਾ ਸਾਡੇ 'ਚ, ਉਹਨੇ ਡੋਡੇ ਛੱਡੇ, ਉਹ 10-12 ਸਾਲ ਦਾ ਖਾਂਦਾ। ਉਹਨੂੰ ਮੈਂ ਮੋਟੀਵੇਟ ਕੀਤਾ, ਮੈਂ ਕਿਹਾ ਤੂੰ ਹੁਣ ਨਾ ਇਹਦੇ ਬਾਰੇ ਬੋਲ ਤੇ ਵੀ ਕੋਈ ਨਾ ਕੋਈ ਰਿਸ਼ਤੇਦਾਰ ਹੋਰ ਚੰਗੀ ਚੀਜ਼ ਹੀ ਕੀਤੀ ਆ, ਮਾੜੀ ਤਾਂ ਨਹੀਂ, ਪਤਾ ਤੇਰਾ ਸੀਗਾ, ਤੈਨੂੰ ਐਂ ਲੱਗਦਾ ਨਹੀਂ ਪਤਾ ਸੀ, ਵੀ ਤੈਨੂੰ ਦੇਖ ਕੇ 10 ਬੰਦੇ ਹੋਰ ਸੋਚਣਗੇ। ਹੁਣ ਉਹ ਸਾਡੇ ਨਾਲ ਬਾਈ ਕਹੀ ਵੀ ਚਲਾਉਂਦਾ ਸਾਰੀ ਦਿਹਾੜੀ। ਕਹਿੰਦਾ ਮੈਂ ਹੁਣ ਇੱਧਰ ਸੋਸ਼ਲੀ ਵਰਕ ਦੇ ਵਿੱਚ ਲੱਗਿਆ ਹੀ ਤਾਂ ਬਾਈ ਨੇ ਪ੍ਰੇਰਿਆ ਸੁਰਜੀਤ ਨੇ, ਤੇ ਵੀ ਮੇਰਾ ਧਿਆਨ ਆ ਜਿਹੜਾ ਉਹ ਐਂ ਵੰਡਿਆ ਗਿਆ। ਕਿੰਨੀ ਸੋਹਣੀ ਗੱਲ।
ਵਾਹ।
ਸਾਡੇ ਨਾਲ ਦੇ ਪਿੰਡ ਦਾ ਇੱਕ ਬੰਦਾ ਬਾਈ, ਤੁਸੀਂ ਮਿਲੋਗੇ, ਤੁਸੀਂ ਕਹੋਗੇ ਯਾਰ ਵੀ ਬੰਦੇ ਦੇ ਯਾਰ ਪੈਰੀਂ ਹੱਥ ਲਾਈਏ, ਇਹੋ ਜਿਹਾ ਬੰਦਾ, ਗੱਲਾਂ ਇੰਨੀਆਂ ਵਧੀਆ ਉਹਦੀਆਂ ਭਾਈਚਾਰੇ ਵਾਲੀਆਂ, ਪ੍ਰੇਮ ਵਾਲੀਆਂ, ਤੇ ਉਹ ਬੰਦਾ ਹਰ ਸੜਕ ਜਿੱਥੇ ਮਤਲਬ ਕੋਈ ਟੁੱਟੀ ਆ, ਉਹਨੂੰ ਪਤਾ ਲੱਗ ਜੇ ਰਿਸ਼ਤੇਦਾਰੀ 'ਚ ਗਿਆ, ਤਾਂ ਉਹ ਕਹੀ ਲੈ ਕੇ, ਕੜਾਹੀਆ ਲੈ ਕੇ ਉੱਥੇ ਜਾ ਵੜਿਆ, ਨਿਹਾਲੇ ਵੱਲ ਜਾ ਵੜਿਆ। ਵਾਹ। ਨਾਲੇ ਕੋਈ ਅਮੀਰ ਬੰਦਾ ਨਹੀਂ, ਕਿਸੇ ਤੋਂ ਇੱਕ ਪੈਸਾ ਨਹੀਂ ਲੈਂਦਾ ਵੀ ਬੱਠਲ ਲੈਣ ਲਈ ਪੈਸੇ ਲੈ ਲੂ, ਹੋਰ ਲੈ ਲੂ, ਨਾ, ਉਹਨੂੰ 500 ਵੀ ਫੜਾ ਦੇ ਕੋਈ। ਇੰਨੀ ਰੱਜੀ ਰੂਹ ਵਾਲਾ। ਕਹਿੰਦਾ ਮੇਰਾ ਯਾਰ ਐਂ ਆ ਵੀ ਧਰਤੀ ਸਾਫ਼ ਹੋ ਯਾਰ, ਹਾਦਸੇ ਹੁੰਦੇ ਆ ਕਹਿੰਦਾ। ਮੈਨੂੰ ਉਹ ਕਹਿੰਦਾ cycle ਰੈਲੀ ਨਹੀਂ, ਕਹਿੰਦਾ ਮੇਰੇ ਨਾਲ ਤੋਰੋ, ਕਹਿੰਦਾ 100 ਬੰਦਾ, ਕਹਿੰਦਾ। ਮੈਂ ਦੇਖਿਓ ਕਹਿੰਦਾ ਕੀ ਦਾ ਕੀ, ਕਹਿੰਦਾ ਆਪਾਂ ਐਂ ਤੋਰ ਦਾਂਗੇ, ਕਹਿੰਦਾ ਬੂਟੇ, ਕਹਿੰਦਾ ਆਪਾਂ ਜੇ 100 ਬੰਦੇ ਨੇ ਪੰਜ ਪੰਜ ਲਾਏ, 500 ਕਹਿੰਦਾ ਲਾ ਦਾਂਗੇ।
ਦੇਖ ਲਓ, ਸੋਚ ਕਿੰਨੀ ਚੰਗੀ ਐ।
ਉਹਨੂੰ ਮਿਲਾਵਾਂਗੇ।
ਉਹ ਵੀ ਪੱਕਾ ਮਿਲਾਂਗੇ। ਹਾਂ। ਮੈਂ ਬਾਈ ਨਾ ਖਰੜ ਜਾਣਾ।
ਤੇ ਠੀਕ ਆ ਬਾਈ ਫਿਰ।
ਜ਼ਿੰਦਗੀ ਦੀ ਦੌੜ ਸ਼ੁਰੂ ਆ।
ਹਾਂ।
ਠੀਕ ਆ,
ਆ ਫੜ ਬਈ। ਠੀਕ ਆ ਵੀਰੇ।
ਇਹ ਨਾ ਠੀਕ ਹੈ ਵੀਰੇ।
ਬਹੁਤ ਵਧੀਆ ਲੱਗਿਆ। ਓਕੇ, ਕਿਤਾਬ ਜ਼ਰੂਰ ਪੜ੍ਹਿਓ।